ਮਾਨ ਸਾਹਿਬ ਕਹਿੰਦੇ ਵੀ ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਹੋਰਾਂ ਨੂੰ ਮਿਲੇ ਆ ਤੇ ਜਿਹਦੇ ਵਿੱਚ 9000 ਕਰੋੜ ਦੀ ਉਹਨਾਂ ਨੇ ਨਾਲ ਮੰਗ ਕੀਤੀ ਹੈ। ਕੁਛ RDF ਦੇ ਪੈਸੇ, ਕੁਛ ਮੰਡੀਆਂ ਦੀ ਫੀਸ, ਉਹਦਾ ਜ਼ਿਕਰ ਵੀ ਹੋਇਆ ਤੇ ਜ਼ਿਕਰ ਹੋਇਆ 9000 ਕਰੋੜ ਦਾ। ਸਾਰੇ ਨਹੀਂ ਤੇ ਕੁਛ ਨਾ ਕੁਛ ਆਉਣ ਦੀ ਆਸ ਤੇ ਹੈ ਫਿਰ, ਤੇ ਜੇ ਕੁਛ ਆਉਣਗੇ ਤੇ ਫਿਰ ਇੱਧਰ ਵੀ ਕੁਛ ਜਾਣ ਦੀ ਲੱਗਣ ਦੀ ਵੀ ਆਸ ਬਣਦੀ ਹੈ ਵੀ ਕੁਛ ਨਾ ਕੁਛ ਇੱਧਰ ਲੋਕਾਂ ਵਾਲੇ ਪਾਸੇ ਵੀ ਕੰਮ ਕੋਈ ਹੋ ਸਕਦਾ ਹੈ।
ਨਹੀਂ, ਦੇਖੋ, ਇਹਨਾਂ ਦੀ ਜਿਹੜੀ ਮੀਟਿੰਗ ਹੈ ਨਾ, ਉਸ ਮੀਟਿੰਗ ਤੋਂ ਜਿੱਦਾਂ ਆੜ੍ਹਤੀਆ ਵਰਗ ਹੈ ਜਾਂ ਸ਼ੈਲਰ ਵਰਗ ਹੈ ਯਾਨੀ ਇਹ ਇੰਡਸਟਰੀਆਂ ਕਹਿ ਲਓ, ਆੜ੍ਹਤੀਆ ਵੀ ਇੱਕ ਇੰਡਸਟਰੀ ਹੈ, ਸ਼ੈਲਰ ਵੀ, ਤਾਂ ਇਹਨਾਂ ਨੂੰ ਥੋੜ੍ਹੀ ਉਮੀਦ ਜਗੀ ਆ, ਕਿਉਂਕਿ ਜਿਹੜਾ ਆੜ੍ਹਤੀਆਂ ਦਾ ਕਮਿਸ਼ਨ ਹੈ ਉਹ ਲੰਬੇ ਸਮੇਂ ਤੋਂ ਸਥਿਰ ਆ, ਉਹਦੇ 'ਚ ਇਜ਼ਾਫਾ ਨਹੀਂ ਹੋਇਆ।
ਜੀ, ਹੂੰ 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 ਜੀ। ਹੂੰ
ਤੇ ਖਰਚੇ ਤੇ ਤੁਹਾਨੂੰ ਪਤਾ ਹੀ ਹੈ ਨਾ, ਜਿਵੇਂ ਘਰਾਂ ਦੇ ਵੱਧਦੇ ਆ, ਹਰੇਕ ਬਿਜ਼ਨਸ ਦੇ ਵਿੱਚ ਹਰੇਕ ਸਾਲ ਖਰਚਾ ਵੱਧਦਾ, ਤਾਂ ਹੀ ਤੇ ਤਨਖਾਹਦਾਰ ਕਹਿੰਦਾ ਕਿ ਹਰੇਕ ਸਾਲ ਮੇਰੀ ਤਨਖਾਹ ਵਧਾ ਦਿਓ।
ਵੱਧਦਾ ਜੀ। ਜੀ।
ਕਿਉਂ? ਕਿਉਂਕਿ ਜਿਹੜੇ ਰੇਟ ਤੁਹਾਨੂੰ ਪੈਟਰੋਲ 1 ਜਨਵਰੀ ਨੂੰ ਮਿਲਦਾ, ਉਹ 31 ਦਸੰਬਰ ਨੂੰ ਕਈ ਵਾਰ ਨਹੀਂ ਮਿਲਦਾ।
ਨਹੀਂ ਮਿਲਦਾ, ਬਿਲਕੁਲ ਸੱਚੀ ਗੱਲ ਹੈ ਜੀ।
ਠੀਕ ਹੈ ਨਾ ਜੀ? ਤਾਂ ਗੱਲ ਇਹ ਆ ਕਿ ਭਾਈ ਹੁਣ ਇਸ ਮਾਮਲੇ ਦੇ ਵਿੱਚ ਜੇ ਆਪਾਂ ਵੇਖੀਏ ਤਾਂ ਇਹਨਾਂ ਨੇ ਆਸ ਜਗਾਈ ਆ। ਇੱਕ ਤੇ ਇਹ ਕਿ ਬਈ ਚੌਲ ਜਿਹੜੇ ਇੱਥੋਂ ਚੁੱਕੇ ਜਾਣਗੇ, ਜੇ ਚੌਲ ਚੁੱਕੇ ਜਾਣਗੇ ਤੇ ਸ਼ੈਲਰ ਮਾਲਕ ਜਿਹੜੇ ਆ ਉਹ ਲਵਾ ਲੈਣਗੇ।
ਜੀ।
ਠੀਕ ਹੈ ਜੀ। ਤੇ ਅੱਛਾ, ਸ਼ੈਲਰ ਮਾਲਕਾਂ ਤੋਂ ਚੇਤਾ ਆ ਗਿਆ, ਗੱਲ ਅੱਗੇ ਵਧਾਉਂਦੇ ਆ। ਆ ਪਿੱਛੇ ਜੇ ਕੁਝ ਲੈਟਰ ਨਿਕਲੇ ਤਾਂ ਇਹਨਾਂ ਨੇ ਇੱਕ ਕਿਤੇ ਨਾ ਕਿਤੇ ਭਾਈ ਆਫਰ ਦਿੱਤੀ ਆ ਕਿ ਜਿਹੜਾ 25% ਬਰੋਕਨ ਹੁੰਦਾ ਸੀ, ਹੁਣ ਉਸ ਨੂੰ ਅਸੀਂ 10 ਤੇ 15 ਚ ਵੰਡ ਦਿੰਦੇ ਕਿ 10 ਵਾਲਾ ਸਾਨੂੰ ਚੁਕਾ ਦਿਓ, 15 ਵਾਲਾ ਬਰੋਕਨ ਜਿਹੜਾ ਹੈ ਉਹ ਤੁਸੀਂ ਆਪਣੇ ਕੋਲ ਸੇਫ ਰੱਖ ਲਓ, ਆਪਣੇ ਕੋਲ ਰੱਖ ਲਓ, ਉਹ ਬਾਅਦ ਦੇ ਵਿੱਚ ਜਿਹੜਾ ਸਟਾਕ ਆ ਗਵਰਨਮੈਂਟ ਚੁੱਕ ਲਏਗੀ।
ਜੀ। ਹੂੰ ਹੂੰ ਜੀ। ਹੂੰ
ਤੇ ਉਹਦੇ 'ਚ ਮੈਨੂੰ ਮਤਲਬ ਕਿ ਫਿਰ ਕਹਾਣੀ ਸਮਝ ਆਈ ਕਿ ਠੀਕ ਹੈ, ਇਹ ਆਫਰ ਹੈ, ਪਰ ਜਿਹੜੇ ਬੰਦੇ ਤੇ ਸਹਿੰਦੇ ਆ ਉਹ ਐਸਾ ਕਰ ਲੈਣਗੇ, ਪਰ ਜਿਹੜੇ ਉਹ ਮਤਲਬ ਕੰਮ ਆਪਦਾ ਚਲਾਉਂਦੇ ਨੇ, ਜਿਨ੍ਹਾਂ ਦਾ ਸਰਕਲ ਹੀ ਬਹੁਤ ਛੋਟਾ, ਜਿਹੜੇ ਇਕੱਲੇ ਸ਼ੈਲਰ ਤੇ ਮੁਨਹਸਰ ਨੇ, ਨਿਰਭਰ ਨੇ, ਉਹਨਾਂ ਦਾ ਕਿਵੇਂ ਹਿਸਾਬ ਕਿਤਾਬ ਚੱਲੂਗਾ?
ਜੀ।
ਇਹ ਵੀ ਇੱਕ ਕਿਤੇ ਨਾ ਕਿਤੇ ਵਿਚਾਰਨਯੋਗ ਗੱਲ ਆ।
ਜੀ।
ਹੁਣ ਦੂਜੇ ਪੱਖ ਤੋਂ ਜੇ ਆਪਾਂ ਆੜ੍ਹਤੀਏ ਦੇ ਲਿਹਾਜ਼ ਨਾਲ ਦੇਖੀਏ ਤਾਂ ਇਹਨਾਂ ਨੇ ਜਾ ਕੇ ਜਿਹੜੀ ਗੱਲ ਕਹੀ ਆ ਕਿ ਭਾਈ ਇਹਨਾਂ ਦੇ ਕਮਿਸ਼ਨ 'ਚ ਇਜ਼ਾਫਾ ਕਰੋ,
ਹੂੰ
ਸ਼ਾਇਦ ਕੱਟ ਕਟਾ ਕੇ, ਕਿਉਂਕਿ ਇਹਨਾਂ ਨੂੰ ਥੋੜ੍ਹਾ ਕਟੌਤੀ ਦਾ ਵੀ ਸਾਹਮਣਾ ਕਰਨਾ ਪੈਂਦਾ ਨਾ, ਸ਼ਾਇਦ ਕੁਆਂਟਲ ਪਿੱਛੇ 45 ਆ, 45 ਕਿ 46 ਆ, ਤੇ ਉਹ TDF ਕੱਟਦੇ ਨੇ ਸ਼ਾਇਦ, ਤੇ ਕੱਟ ਕਟਾ ਕੇ ਹੁਣ ਕਿੰਨਾ ਬਚਦਾ ਮੈਨੂੰ ਐਗਜ਼ੈਕਟ ਤੇ ਪਤਾ ਨਹੀਂ ਹੈ, ਕਿ ਉਹ ਵਧਾਓ ਇੱਕ ਤੇ।
ਜੀ ਜੀ। ਹੂੰ ਜੀ ਜੀ। ਜੀ।
ਹਾਲਾਂਕਿ ਜਿਹੜਾ ਆਪਣਾ ਇਹਨਾਂ ਦਾ ਢਾਂਚਾ ਤੇ ਜਿਹੜੀ ਉਹਦੇ ਮੁਤਾਬਕ ਉਪਨਿਯਮਾਂ ਦੀ ਮੁਕੱਰਰ ਰਾਸ਼ੀ ਬਣਦੀ ਆ, ਉਹ 59 ਰੁਪਏ ਕੁਛ ਪੈਸੇ ਬਣਦੀ ਆ ਆੜ੍ਹਤੀਆਂ ਦੀ।
ਹੂੰ ਜੀ।
ਯਾਨੀ ਸਿੱਧਾ ਲਾ ਲਓ, ਜੇ ਆਪਾਂ TDF ਕੱਟ ਕਟਾ ਕੇ 40 42 ਤੋਂ ਜੇ ਦੇਖੀਏ ਤਾਂ ਉਹ ਲਗਭਗ 60 ਬਣਦੀ ਹੈ।
ਜੀ।
ਇਹ ਕਹਿ ਰਹੇ ਹੋਣਗੇ ਕਿ ਵਿੱਚ ਵਿਚਾਲੇ ਦੇ ਦਿਓ ਇਹਨਾਂ ਨੂੰ, ਤੇ ਉਧਰੋਂ ਜੇ ਚੌਲ ਚੱਕੋਗੇ ਤਾਂ ਸ਼ੈਲਰ ਮਾਲਕ ਸੌਖੇ ਹੋ ਜਾਣਗੇ ਤੇ ਪੰਜਾਬ ਸੂਬਾ ਸੌਖਾ ਹੋ ਜਾਏਗਾ, ਕਿਸਾਨ ਸੌਖਾ ਹੋ ਜਾਏਗਾ।
ਹੂੰ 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 ਜੀ ਜੀ ਜੀ।
ਬਾਕੀ RDF ਨਾਲ ਜਿਹੜਾ ਮਸਲਾ ਜੁੜਿਆ, ਉਹ ਜੁੜਿਆ ਹੈ ਕਿ ਭਾਈ ਜੇ ਉਹ ਧਨ ਆ ਜਾਏਗਾ ਤਾਂ ਉਸ ਧਨ ਦੇ ਨਾਲ ਵਿਕਾਸ ਕਾਰਜ ਕਰਾਂਗੇ ਤੇ ਉਹ ਵਿਕਾਸ ਕਾਰਜ ਫਿਰ ਅੱਗੇ ਚੋਣਾਂ 'ਚ ਸਾਡੇ ਲਈ ਸਹਾਈ ਸਿੱਧ ਹੋਣਗੇ।
ਹੂੰ। ਜੀ ਜੀ, ਬਿਲਕੁਲ ਬਿਲਕੁਲ। ਖਾਸ ਕਰਕੇ ਹੁਣ ਸਰਕਾਰ ਨੂੰ ਵੀ ਲੋੜ ਹੈ, ਕਿਉਂਕਿ ਚੋਣਾਂ ਨੇੜੇ ਹੈ ਤੇ ਜੇ ਇਸ ਟਾਈਮ ਕੁਛ ਨਾ ਦਿਖਾਇਆ ਗਿਆ, ਕੁਛ ਨਾ ਲਾਇਆ ਗਿਆ ਜਨਤਾ ਵਾਸਤੇ, ਤੇ ਫਿਰ ਮੁਸ਼ਕਲ ਹੈ ਥੋੜ੍ਹਾ ਜਿਹਾ।
ਜੀ।
ਖੈਰ।